ਤੇ ਲੱਕੜ ਦਾ ਪੁਲ ਆ ਇੱਕ, ਰਿਸਕੀ ਜੀ ਆ ਵੀ ਆ ਥੋੜਾ ਜਿਹਾ, ਪਰ ਮਜ਼ਬੂਤ ਆ।
और ये DoubleHumpCamel है, मतलब कैमल पे दो दो हम्प्स है।
ਹਾਂ, ਡਬਲ ਹਮ। ਇੱਧਰ ਦੇਖ ਸਕਦੇ ਹੋ ਦੋਸਤੋ, ਬੱਚੇ ਵੀ ਆ, ਬਹੁਤ ਜ਼ਿਆਦਾ ਊਠ ਆ। ਇਹ ਆ ਗਏ ਜਲੰਧਰ ਵਾਲੇ ਭਾਜੀ ਫਲੋਰੀਏ, ਜਲੰਧਰ ਦਾ ਭੁਲੇਖਾ ਪੈ ਜਾਂਦਾ।
ਫਲੋਰੀਏ।
ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ NubraValley. ਇੱਥੋਂ ਤੁਸੀਂ ਦੇਖ ਸਕਦੇ ਹੋ ਖੁਸ਼ਕ ਮੌਸਮ ਤੇ ਸਾਹਮਣੇ ਆਪਾਂ ਨੂੰ ਦੇਖਦੀਆਂ ਪਈਆਂ ਗੱਡੀਆਂ ਲੱਗੀਆਂ। ਇੱਥੇ ਆਪਾਂ ਨੂੰ ਦੇਖਣ ਮਿਲਣਗੇ DoubleHumpCamel, ਤੇ ਉਹ ਤੁਸੀਂ ਅੱਗੇ ਵਲੌਗ 'ਚ ਦੇਖੋਗੇ। ਇੱਧਰ ਦੇਖੋ, ਚਾਰੇ ਪਾਸੇ ਰੇਤਾ ਵਾਲੇ ਪਹਾੜ ਤੇ ਆਪਾਂ ਆ ਗਏ ਆ ਪੱਕੀ ਜਗ੍ਹਾ ਤੇ। ਤੇ ਇੱਥੇ ਹੁਣ ਦੋਸਤੋ ਆਪਾਂ ਕਰਦੇ ਆ ਮੋਟਰਸਾਈਕਲ ਆਪਣਾ ਪਾਰਕ ਪਾਰਕ ਕਰਕੇ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਅੱਗੇ ਦਾ ਵਿਊ ਵੀ ਕੀ ਆ ਅੱਗੇ।
ਵੀ ਦੋਸਤੋ, ਆਪਾਂ ਚੱਲ ਪਏ ਆ ਅੱਗੇ। ਇੱਧਰ ਦੇਖੋ, ਇੱਥੇ ਰੇਤ ਆ, ਇੱਧਰ ਪਹਾੜ ਆ ਪੱਕੇ ਤੇ ਇੱਧਰ ਛੋਟੀ ਜਿਹੀ ਰਿਵਰ, ਤਿੰਨੇ ਚੀਜ਼ਾਂ ਮਿਕਸ ਆ। ਤੇ ਲੱਕੜ ਦਾ ਪੁਲ ਆ ਇੱਕ, ਰਿਸਕੀ ਜੀ ਆ ਵੀ ਆ ਥੋੜਾ ਜਿਹਾ, ਪਰ ਮਜ਼ਬੂਤ ਆ। ਦੇਖੋ ਇੱਧਰ ਰਿਵਰ ਛੋਟੀ ਜਿਹੀ, ਇੱਕ ਉਹ ਛੋਟਾ ਜਿਹਾ ਪੁਲ ਬਣਿਆ ਵਾ, ਫੂਡ ਪੁਆਇੰਟ ਆ ਗਿਆ, ਇੱਧਰ ਜਾਂਦਾ ਪਿਆ। ਤੇ ਉੱਧਰ ਦੇਖੋ ਤੁਸੀਂ ਪਹਾੜਾਂ ਦੇ ਵਿੱਚ ਬੱਦਲ, ਅਜੀਬ ਹੀ ਆ ਕੁਛ ਕੁਦਰਤ ਦੇ ਰੰਗ ਵੀ ਤੁਸੀਂ ਦੇਖ ਸਕਦੇ ਹੋ। ਤਿੰਨ ਚੀਜ਼ਾਂ ਇਕੱਠੀਆਂ, ਚੌਥੀ ਚੀਜ਼ ਆ ਗਈ ਹਰੇਵਾਈ, ਜੋ ਕਿ ਲੱਦਾਖ ਦੇ ਵਿੱਚ ਬਹੁਤ ਘੱਟ ਆ। ਉੱਧਰ ਦੇਖੋ ਪਹਾੜ।
Clean water.
ਲਓ ਵੀ ਦੋਸਤੋ, ਉਹ ਦੇਖੋ ਸਾਹਮਣੇ ਆ ਗਏ ਊਠ, ਊਠ ਹੀ ਊਠ ਆ, ਜਿਵੇਂ ਊਠਾਂ ਦੀ ਮੰਡੀ 'ਚ ਆ ਗਏ ਹੁੰਨੇ ਆਪਾਂ। ਆਪਾਂ ਮੰਡੀ 'ਚ ਤਾਂ ਨਹੀਂ ਆਏ, ਆਪਾਂ ਆਏ ਆ NubraValley. NubraValley ਤੁਸੀਂ ਦੇਖ ਸਕਦੇ ਹੋ,
ਲਓ ਵੀ ਦੋਸਤ ਸਾਹਿਬ,
ਅਜੀਬ ਆ ਕੁਛ ਕੁਦਰਤ ਦੇ ਰੰਗ ਵੀ,
ਵੈਲੀ ਦੇਖ ਸਕਦੇ ਆ।
ਵਿੱਚੇ ਬਰਫ਼ ਬਾਰਿਸ਼ ਸਭ ਕੁਛ ਮਿਕਸ ਹੀ ਆ। ਤੇ ਇੱਧਰ ਊਠ ਆ ਗਏ ਤੇ ਇੱਧਰ ਸਾਹ ਵੀ ਬਹੁਤ ਚੜ੍ਹਦਾ ਗਾ, ਆਕਸੀਜਨ ਲੈਵਲ ਬਹੁਤ ਘੱਟ ਆ ਇੱਧਰ। ਤੇ ਇੱਧਰ ਦੇਖੋ ਵਾਕਈ ਰਾਜਸਥਾਨ ਵਾਂਗੂ ਕੰਡਿਆਂ ਵਾਲੀ ਦਰਖਤ, ਰੇਤੀਲੇ ਮੈਦਾਨ ਤੇ ਪਹਾੜਾਂ ਦੀ ਦ੍ਰਿਸ਼।
और ये DoubleHumpCamel है, मतलब कैमल पे दो दो हम्प्स है।
ਹਾਂ, ਡਬਲ ਹਮ ਨਹੀਂ, ਕੁਛ ਨਹੀਂ ਕਹਤਾ।
ਪਾਠੀਵਰ ਇੱਕ असतं गोल।
ਇੱਧਰ ਦੇਖ ਸਕਦੇ ਹੋ ਦੋਸਤੋ, ਬੱਚੇ ਵੀ ਆ, ਬਹੁਤ ਜ਼ਿਆਦਾ ਊਠ ਆ। ਇੱਧਰ ਬੱਚੇ ਆ ਕੁਛ,
ਬਹੁਤ ਸਾਰੇ ਆ, ਉਹ ਉਧਰੋਂ ਵੀ ਆ ਰਹੇ ਆ, ਦੇਖੋ।
ਇਹ ਵਿੱਚ ਦੀ ਲੰਘਣਾ ਠੀਕ ਵੀ ਹੈ ਕਿ ਨਹੀਂ, ਚਲੋ ਉੱਤੋਂ ਦੀ ਲੰਘਦੇ। ਇੱਧਰ ਬੱਚੇ ਆ ਦੋ, ਦੇਖ ਸਕਦੇ ਹੋ ਇੱਧਰ ਬੱਚੇ, ਇਹਨਾਂ ਦੇ ਵੀ ਡਬਲ ਹੰਪ ਹੀ ਆ। ਉਧਰੋਂ ਮਸਤੀ 'ਚ ਹੋਏ ਪਏ ਆ।
ਨਹੀਂ ਦੇਖੀ ਨਹੀਂ।
ਲਓ ਵੀ ਦੋਸਤੋ, ਆ ਗਏ ਰੇਤ ਦੇ ਪਹਾੜ ਟਿੱਬੇ।
ਇਹ ਰੇਤਲੇ ਟਿੱਬੇ ਆ ਗਏ ਤੇ ਪਹਾੜਾਂ ਦੇ
ਇਹ ਸ਼ਾਮ ਦੇ ਟਾਈਮ ਜੋ ਹਨੇਰੀ ਚੱਲਦੀ ਹੈ ਨਾ, ਇਹਨੂੰ ਕਹਿੰਦੇ ਸੈਂਡਿਊਨ। ਤੇ ਇਹ ਇਧਰੋਂ ਉਧਰ ਹੋ ਜਾਂਦੇ, ਉਧਰੋਂ ਇੱਧਰ, ਜਿਵੇਂ ਰਾਜਸਥਾਨ 'ਚ ਬਦਲਦੇ ਰਹਿੰਦੇ ਆ, ਸੇਮ ਉਦਾਂ ਹੀ ਆ, ਕੋਈ ਜ਼ਿਆਦਾ ਫਰਕ ਨਹੀਂ। ਦੇਖੋ ਇੱਧਰ ਚਾਰੇ ਪਾਸੇ ਰੇਤ ਹੀ ਰੇਤ ਆ।
ਅੱਜੂ ਆ ਤੂੰ ਆਉਣਾ ਹੀ ਆ, ਅੱਛਾ ਤੇਰੀ ਰੀਲ ਬਣਾਉਂਦਾ।
ਲਓ ਵੀ ਦੋਸਤੋ, ਆਹ ਦੇਖੋ ਜਿਹੜੀ ਰੇਤ ਆ ਗਈ ਹੈ ਤਾਂ ਬਰੇਤੀ ਟਾਈਪ ਹੀ ਆ। ਦੇਖੋ ਇੱਧਰ ਉੜਦੀ, ਜਿਵੇਂ ਕਿ ਕਾਕੇ ਦਾ ਗਾਣਾ ਸੀ, ਧੂੜ ਪੈਂਦੀ ਬਾਈਕ ਉੱਤੇ ਕੌਣ ਬੈਠੂਗੀ, ਉਹ ਚੀਜ਼ ਆ। ਕਾਕੇ ਦਾ ਗਾਣਾ ਵੀ ਇੱਥੇ ਸ਼ੂਟ ਹੋਇਆ ਵਾਗਾ, ਉਹ ਮੈਂ ਦੇਖਿਆ, ਪਤਾ ਕੀਤਾਗਾ। ਕਾਕਾ ਸਿੰਗਰ ਸਭ ਜਾਣਦੇ ਹੀ ਆ, ਉਹ ਗਾਣੇ ਦਾ ਇੱਥੇ ਸ਼ੂਟ ਹੋਇਆ ਸੀਗਾ। ਆ ਚਾਰੇ ਪਾਸੇ ਲੋਕੇਸ਼ਨ ਆ, ਕੁਛ ਦੁਬਈ ਦੀ ਸ਼ੂਟ ਆ। ਤੇ ਆ ਦੇਖੋ ਉਹੀ ਸੀਨਰੀ, ਉਹੀ ਗੱਲਬਾਤ। ਆਪਾਂ ਵੀ ਥੋੜਾ ਜਿਹਾ ਕਹਿ ਕੇ ਆਏ ਮਿੱਟੀ ਉਡਾਤੀ ਕਾਕੇ ਵਾਂਗੂ, ਪਰ ਆਪਾਂ ਕਾਕਾ ਤਾਂ ਨਹੀਂ ਬਣ ਸਕਦੇ। ਤੁਸੀਂ ਦੇਖ ਸਕਦੇ ਇੱਧਰ ਪਹਾੜਾਂ ਦਾ ਵਿਊ, ਚਾਰੇ ਪੰਜ ਚੀਜ਼ਾਂ ਅਲੱਗ-ਅਲੱਗ ਆ, ਕੁਦਰਤ ਦੇ ਰੰਗ ਆ ਗਏ। ਕੁਝ ਵੀ ਸਮਝ ਨਹੀਂ ਆਉਂਦੀ, ਪਰ ਮਹਿਸੂਸ ਕਰ ਸਕਦੇ ਆ, ਸਮਝ ਨਹੀਂ ਸਕਦੇ ਕੁਦਰਤ ਨੂੰ ਆਪਾਂ ਕਦੇ ਵੀ। ਕੁਦਰਤ ਕੁਝ ਵੀ ਕਰ ਸਕਦੀ ਹੈ, ਇੱਥੇ ਬਰਫ਼ ਵੀ ਪਾ ਸਕਦੀ ਆ ਤੇ ਇੱਥੋਂ ਦੀ ਪਾਣੀ ਵੀ ਲੰਘਾ ਸਕਦੀ ਆ। ਤੇ ਆਪਾਂ ਚੱਲਦੇ ਹਾਂ ਅੱਗੇ। ਦੇਖੋ ਇੱਧਰ ਖੁੱਲੇ ਮੈਦਾਨ, ਨਜ਼ਾਰੇ, ਇੰਜੋਇਮੈਂਟ ਫੁੱਲ। ਤੇ ਆਹ ਬੂਟ ਪਾ ਕੇ ਜ਼ਰੂਰ ਆਇਓ ਜਿਹਨੇ ਆਉਣਾ,
ਸਹੀ ਆ। ਆਹ ਦੇਖ ਸਕਦੇ ਆ ਬਈ, ਇਹ ਸਨੋ 'ਚ ਕੰਮ ਕਰਦੇ ਆ, ਪਾਣੀ 'ਚ ਕੰਮ ਕਰਦੇ ਆ, ਰੇਤ 'ਚ ਕੰਮ ਕਰਦੇ ਆ, ਯਾਨੀ ਕਿ ਕੋਈ ਵੀ ਕਿਸੇ ਵੀ ਕੰਮ 'ਚ ਆਪਾਂ ਇਹਨੂੰ ਯੂਜ਼ ਕਰ ਸਕਦੇ ਆ ਬਈ।
ਚਾਹੇ ਆਪਾਂ ਘਰੇ ਲੈਂਟਰ ਪਾਉਣਾ ਉੱਥੇ ਬਾਲ ਗਏ ਬਾਅਦ ਚ।
ਹਾਂ, ਇਹ ਆਪਣਾ ਵੇਸਟ ਨਹੀਂ ਜਾਊਗਾ, ਪੈਸਾ ਲੱਗਿਆ ਵਾ।
ਸਾਹ ਬਹੁਤ ਚੜਦਾ ਕਰਾ। ਹੁਣ ਅੱਗੇ ਚੱਲਦੇ ਆਪਾਂ, ਦੇਖਦੇ ਹਾਂ ਅੱਗੇ ਦਾ ਵਿਊ ਕੁਛ। ਲਓ ਵੀ ਦੋਸਤੋ, ਆਪਣਾ ਹੁਣ ਗਰੁੱਪ ਨਿਕਲ ਚੱਲਿਆ। ਇਹ ਆ ਗਏ ਅੰਕਲ ਮਹਾਰਾਸ਼ਟਰ ਵਾਲੇ, ਇਹ ਆਪਣੀ ਆ ਗਈ ਗੁੜੀਆ ਛੋਟੀ, ਤੇ ਉਧਰ ਬਾਈ ਖੜਾ ਗਾ ਹੈਰੀ ਮਾਡਲ,
ਹਾਏ, ਹੈਲੋ।
ਤੇ ਇੱਧਰ ਆਪਣੇ ਆ ਗਏ ਜਲੰਧਰ ਵਾਲੇ ਭਾਈ ਫਲੋਰੀਏ, ਜਲੰਧਰ ਦਾ ਭੁਲੇਖਾ ਪੈ ਜਾਂਦਾ ਫਲੋਰ ਦੇ।
ਫਲੋਰੀਏ ਫਲੋਰੀਏ ਫਲੋਰ।
ਤੇ ਚਲੋ ਫਿਰ ਆਪਾਂ ਚੱਲਦੇ ਹਾਂ, ਹੁਣ ਇੱਥੋਂ ਨਿਕਲਣ ਲੱਗੇ ਹਾਂ। ਵਿਊ ਬਹੁਤ ਸੁੰਦਰ ਸੀ, ਬਹੁਤ ਇੰਜੋਏ ਕੀਤਾ ਡੇਢ ਦੋ ਘੰਟੇ ਅਸੀਂ
ਲਓ ਜੀ, ਆਪਾਂ ਸਾਡਾ ਗਰੁੱਪ ਨਿਕਲ ਲੱਗਿਆ NubraValley ਹੁੰਦਰ ਤੋਂ, ਅੰਕਲ ਮਹਾਰਾਸ਼ਟਰ ਤੋਂ, ਇਹ ਸਾਡੀ ਨੋਬਿਤਾ, ਇਹ ਦੀਦੀ ਦਾ दीदी हमारी फ्लोर से और भाई
ਬਹੁਤ ਇੰਜੋਏ ਕੀਤਾ, ਬਹੁਤ ਨਜ਼ਾਰੇ, ਫਨ ਸ਼ਨ, ਫੋਟੋਆਂ ਖਿੱਚੀਆਂ। ਤੇ ਤੁਸੀਂ ਵਲੌਗ 'ਚ ਦੇਖ ਸਕਦੇ ਹੋ, ਅੱਗੇ ਦੇਖੋਗੇ ਤੁਸੀਂ ਵਲੌਗ ਦੇ ਵਿੱਚ ਫੋਟੋਆਂ, ਵੀਡੀਓ।
और अब मैं भी
ਡੇਢ ਤੋਂ ਦੋ ਘੰਟੇ ਹੋ ਗਏ ਸਾਨੂੰ ਇੱਥੇ, ਤੇ ਹੁਣ ਅਸੀਂ ਨਿਕਲਣ ਲੱਗੇ ਹਾਂ ਅੱਗੇ। ਅੱਗੇ ਆਪਾਂ ਪੈਂਗੋਂਗ ਲੇਕ ਜਾਣਾ, ਪੈਂਗੋਂਗ ਲੇਕ।
Come with us.
ਲਓ ਵੀ ਦੋਸਤੋ, ਹੁਣ ਆਪਾਂ ਚੱਲਾਂਗੇ ਅੱਗੇ ਪੈਂਗੋਂਗ ਲੇਕ।
जाएंगे।
ਲਓ ਵੀ ਦੋਸਤੋ, ਸੁੰਦਰ NubraValley ਨੂੰ ਕਰ ਚੱਲੇ ਆ ਬਾਏ ਬਾਏ, ਤੇ ਹੁਣ ਅਸੀਂ ਚੱਲੇ ਆ ਪੈਂਗੋਂਗ ਦੇ ਤੇ ਪੈਂਗੋਂਗ ਲੇਕ ਦੇ ਰਸਤੇ। ਤੇ ਦੋ ਬਾਈਕ ਟੀਮ ਆ ਜਿਹੜੀ ਉਹਦਾ ਅੱਗੇ ਨਿਕਲ ਗਈ ਆ, ਤੇ ਆਪਾਂ ਬਸ ਚੱਲ ਪਏ ਆ। ਇੱਕ ਵਾਰ ਤੁਸੀਂ ਜਾਂਦੇ ਜਾਂਦੇ ਤੁਸੀਂ ਆਹ ਰੇਤ ਦੇ ਕਰ ਸਕਦੇ ਹੋ ਵਿਊ, ਦੇਖ ਸਕਦੇ ਹੋ, ਦਰਸ਼ਨ ਕਹਿਣ ਲੱਗਾ ਸੀਗਾ, ਚਲੋ ਆਪਾਂ ਕਹਿ ਸਕਦੇ ਆ ਵਿਊ ਤੁਸੀਂ ਦੇਖ ਸਕਦੇ ਹੋ, ਬਹੁਤ ਸੁੰਦਰ ਆ। ਐਂਡ ਗੱਲਬਾਤ ਆ, ਅੱਗੇ ਜਾ ਕੇ ਆਪਾਂ ਨੂੰ ਮੋਟਰਸਾਈਕਲ ਤੇ ਹੁਣ ਆਪਾਂ ਨੂੰ ਸ਼ਾਇਦ ਵਾਟਰ ਕ੍ਰਾਸਿੰਗ ਕਰਨੀ ਪੈਣੀ ਆ। ਜੇ ਸੋਹਣੀ ਹੋਈ ਤਾਂ ਵਧੀਆ ਗੱਲ ਆ, ਜੇ ਬੱਦਲ ਨਹੀਂ ਹੋਈ ਬਹੁਤ ਵਧੀਆ ਆ। ਤਾਂ ਮਿਲਦੇ ਹਾਂ ਲੋਕਾਂ ਅੱਗੇ ਉੱਥੇ ਮੇਨ ਰਸਤੇ 'ਚ ਹੀ ਆਉਂਦੇ।